ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਵਾਰ ਮਰਹੂਮ ਕਲਾਕਾਰ ਚਮਕੀਲਾ ਸਾਹਿਬ ਤੇ ਬੀਬਾ ਅਮਰਜੋਤ ਕੌਰ ਬਾਰੇ ਬਹੁਤ ਵਾਰੀ ਤੁਹਾਨੂੰ ਗੱਲਬਾਤ ਦੱਸੀ ਹੈ, ਕੀਤੀ ਹੈ, ਤੇ ਅੱਜ ਫੇਰ ਜੀ ਕੀਤਾ ਵੀ ਦੋ ਕੁ ਬੋਲ ਤੁਹਾਡੇ ਨਾਲ ਸਾਂਝੇ ਕਰਾਂ। ਬਾਅਦ ਵਿੱਚ ਝੰਡ ਕਰਨੀ ਆ ਮਾੜੀ ਜਿਹੀ। ਜਿਹੜੇ ਰੋਗ ਨਾਲ ਮਰ ਗਈ ਬੱਕਰੀ, ਉਹੀਓ ਰੋਗ ਪਠੋਰੀ ਨੂੰ, ਪੁੱਤ ਬਣਾ ਕੇ ਛੱਡਣਗੇ ਬੈਲੀਆਂ ਦੇ ਮੋਹਰੀ ਨੂੰ। ਜੇ ਹੁਣ ਇੱਥੇ ਆਪਣੇ ਕੋਲੋਂ ਆਮਦ ਕਰ ਦਈਏ ਕਿਸੇ ਸ਼ਬਦ ਦੀ, ਆਮਦ ਹੁੰਦੀ ਹੈ ਕਿ ਅਹਿਮਦ ਹੁੰਦੀ ਹੈ? ਆਮਦ ਹੁੰਦੀ ਹੈ। ਉਹ ਇਹ ਹੈ ਵੀ ਅਕਲੋਂ ਖਾਲੀਆਂ ਦੇ ਸੀਨੀਅਰ ਲੀਡਰ ਮਾਝੇ ਦੀ ਮੈਲ ਜੂਠ ਨੂੰ ਬੰਦੇ ਦਾ ਪੁੱਤ ਬਣਾਤਾ, ਜਾਂ ਇਹ ਕਹਿ ਲਈਏ ਅਕਾਲੀਆਂ ਦੇ ਮੋਹਰੀ ਨੂੰ ਪੁੱਤ ਬਣਾਤਾ, ਇਹ ਕਹਿ ਲਈਏ। ਵਧੀਆ ਲੱਗਦਾ ਜਦੋਂ ਬੀਬਾ ਅਮਰਜੋਤ ਕੌਰ ਤੇ ਚਮਕੀਲਾ ਸਾਹਿਬ ਐ ਇੱਕ ਦੂਜੇ ਤੇ ਚੜ੍ਹ ਚੜ੍ਹ ਕੇ ਗਾਉਂਦੇ ਆ, ਵਧੀਆ ਐ ਠੋਕ ਠੋਕ ਕੇ। ਇੱਕ ਤਾਂ ਆਵਾਜ਼ ਵਧੀਆ ਸੀ, ਇੱਕ ਕਲਮ ਵਧੀਆ ਸੀ, ਇੱਕ ਕੰਪੋਜੀਸ਼ਨਾਂ ਵਧੀਆ ਹੁੰਦੀਆਂ ਸੀ ਤੇ ਵਧੀਆ ਲੱਗਦੀਆਂ ਨੇ। ਹੁਣ ਕਹਿਣਾ ਲੈ ਇਹ ਗਿਆਨੀ ਹੋ ਕੇ ਅੰਮ੍ਰਿਤ ਛਕਿਆ ਹੋਇਆ ਚਮਕੀਲੇ ਨੂੰ ਸੁਣਦੇ ਆ। ਕਿਉਂ ਨਾ ਸੁਣੀਏ ਬਈ, ਅਸੀਂ ਗੁਲਾਮ ਥੋੜ੍ਹੀ ਆ, ਅਸੀਂ ਆਜ਼ਾਦ ਹਾਂ। ਤੁਸੀਂ ਵੀ ਸੁਣੋ। ਅੱਛਾ, ਹੁਣ ਜਿਹੜੀ ਗੱਲ ਕਰਨ ਲੱਗਾ, ਵੈਸੇ ਜੇ ਮੈਂ ਹੁਣ ਪੰਜਾਬ ਦੇ ਮੁੱਖ ਮੰਤਰੀ ਦਾ ਨਾਂ ਲੈਤਾ, ਫਿਰ ਕਈਆਂ ਦੇ ਚਲੂਣੇ ਲੜਨਗੇ, ਕਈਆਂ ਨੇ ਕਹਿਣਗੇ ਲੈ ਇਹ ਚਾਪਲੂਸੀ ਕਰਦਾ, ਇਹ ਟਿਕਟ ਭਾਲਦਾ, ਫਿਰ ਇਦਾਂ ਕਹਿਣਾ। ਉਹਨੇ ਗੱਲ ਕਹੀ ਸੀ, ਕਹਿੰਦਾ ਪਹਿਲਾਂ ਅਸੀਂ ਸਾਈਕਲ ਦੀ ਕੈਂਚੀ, ਅੱਧੀ ਕੈਂਚੀ, ਫਿਰ ਡੰਡਾ, ਫਿਰ ਕਾਠੀ, ਫਿਰ ਕਹਿੰਦਾ ਇੰਨੇ ਟ੍ਰੇਨਡ ਹੋ ਗਏ ਵੀ ਪਿੱਛੇ ਸਾਈਕਲ ਦੇ ਬੰਦਾ ਬਹਾ ਕੇ ਨਾਭੇ ਜੇਲ੍ਹ ਵਿੱਚ ਛੱਡ ਵੀ ਆਉਂਦੇ ਆ। ਇਹ ਗੱਲਾਂ ਚੇਤੇ ਆ ਜਾਣਗੀਆਂ ਸਭ ਨੂੰ, ਪਰ ਮੇਰਾ ਕੁਝ ਕਹਿਣ ਦਾ ਅੰਦਾਜ਼ ਵੱਖਰਾ ਹੁੰਦਾ ਹੈ। ਬਿਕਰਮ ਮਜੀਠੀਆ ਅਕਾਲੀਆਂ ਦੀ ਮਾਝੇ ਦੀ ਜੂਠ ਹਰਾਮਖੋਰ ਕਹਿਣਾ ਹੁੰਦਾ ਮੈਂ। ਮੈਂ ਮਤਲਬ ਦੀ ਗੱਲ ਕਰਦਾ, ਬਿਨ ਮਤਲਬ ਨਹੀਂ ਕਿਸੇ ਨੂੰ ਕਹਿੰਦੇ।
ਤਿੰਨ ਸਵਾ ਤਿੰਨ ਕਰੋੜ ਦੀ ਆਬਾਦੀ ਹੈ ਪੰਜਾਬ ਦੀ। ਸਾਰਿਆਂ ਨੂੰ ਥੋੜ੍ਹੀ ਕਹਿੰਦੇ ਅਸੀਂ, ਕਰੋੜਾਂ ਲੋਕ ਪਿਆਰ ਕਰਦੇ ਨੇ, ਕਮੈਂਟ ਕਰਦੇ ਨੇ। ਕਈ ਬੰਦੇ ਖੋਏ ਦੀਆਂ ਪਿੰਨੀਆਂ ਭੇਜਦੇ ਨੇ, ਬਦਾਮ, ਕਾਜੂ, ਪਿਸਤੇ, ਵਧੀਆ ਬੂਟ ਭੇਜਦੇ ਨੇ। ਉਹ ਐਵੇਂ ਥੋੜ੍ਹੀ ਭੇਜਦੇ ਨੇ, ਸਤਿਕਾਰ ਕਰਦੇ ਨੇ। ਉਹ ਸਾਰਿਆਂ ਨੂੰ ਨਹੀਂ ਕਹਿੰਦੇ, ਜਿਹੜੀਆਂ ਕਤੀੜਾਂ ਇਦਾਂ ਦੀਆਂ ਹੁੰਦੀਆਂ ਨੇ, ਗਲੱਕ ਹਰਾਮਖੋਰ, ਉਹਨਾਂ ਨੂੰ ਕਹਿੰਦੇ। ਜਾਣੀ ਕਿ ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਕਿ ਮੈਨੂੰ ਜ਼ਮਾਨਤ ਮਿਲੇ। ਕਿਹਨੇ ਪਾਈ ਸੀ? ਬਿਕਰਮ ਮਜੀਠੀਆ ਨੇ। ਤੇ ਉਹ ਜ਼ਮਾਨਤ ਵਾਲੀ ਅਰਜ਼ੀ ਰੱਦ ਕਰ ਦਿੱਤੀ ਮਾਨਯੋਗ ਹਾਈ ਕੋਰਟ ਨੇ। ਕਿਉਂ ਕਰ ਦਿੱਤੀ? ਅੱਛਾ, ਉਹ ਬੀਬੀ ਦੀ ਗੱਲ ਮੈਨੂੰ ਚੇਤੇ ਆ ਗਈ ਦੁਬਾਰੇ। ਕੀ ਕਰੀਏ, ਸਾਡਾ ਕੰਮ ਹੈ ਜੀ ਬੋਲਣਾ, ਕਥਾ ਕਰਦੇ ਰਹੇ ਹਾਂ, ਮੌਕੇ ਤੇ ਗੱਲ ਚੇਤੇ ਆ ਜਾਂਦੀ ਹੈ। ਜਦੋਂ ਮੌਕੇ ਤੇ ਗੱਲ ਚੇਤੇ ਆ ਗਈ, ਫਿਰ ਉਹ ਨਾ ਕਰੀਏ ਇਹ ਹੋ ਨਹੀਂ ਸਕਦਾ। ਉਹ ਕੀ ਕਹਿੰਦੇ ਆ? ਭੂਮਿਕਾ, ਮਜਮੂਨ, ਇਹ ਬੰਨਣੇ ਆਉਂਦੇ ਆ ਥੋੜ੍ਹੇ ਜਿਹੇ। ਬੀਬੀ ਨੀ ਕਹਿੰਦੀ ਸੀ, ਉਹ ਜਿਹਦਾ ਮੂੰਹ ਜੈਬਰੇ ਵਰਗਾ ਨਿਕਲਿਆ ਸੀ, ਪਤਾ ਹੋਣਾ ਤੁਹਾਨੂੰ, ਗਨੀਵ ਕੌਰ ਮਜੀਠੀਆ, ਜਿਹੜੇ ਕਹਿੰਦੇ ਸੀ ਚਾਰ ਸੌ ਕਰੋੜ ਦਿਓਗੇ, ਕਿਹੜਾ ਪਹਾੜ ਫੜਿਆ ਸ਼ਿਮਲੇ ਦੇ ਵਿੱਚ, ਉਹ ਪਹਾੜ ਸਾਨੂੰ ਦਿਓ। ਉਹ ਬੀਬੀ ਨੇ ਕਿਹਾ ਸੀ ਚਾਰ ਸੌ ਚਾਲੀ ਕਰੋੜ, ਪੰਜ ਸੌ ਚਾਲੀ ਕਰੋੜ। ਹੁਣ ਜ਼ਮਾਨਤ ਕਿਉਂ ਰੱਦ ਕੀਤੀ ਹੈ ਮਾਨਯੋਗ ਹਾਈ ਕੋਰਟ ਨੇ? ਮੈਂ ਪਹਿਲਾਂ ਵੀ ਕਹਿੰਦਾ ਰਿਹਾ, ਅੱਜ ਵੀ ਕਹਿਣਾ, ਕਹਿੰਦਾ ਰਹੂੰਗਾ। ਚਾਰ ਹਜ਼ਾਰ ਪੰਨੇ ਦੀ ਚਾਰਜ ਸ਼ੀਟ ਸੀ ਜਿਹੜੀ ਟਰੰਕਾਂ ਦੇ ਵਿੱਚ ਭਰੇ ਹੋਏ ਸੀ। ਅੱਛਾ, ਉਹ ਟਰੰਕ ਨਾ ਸਾਡੇ ਕੋਲੇ ਪੁਰਾਣੇ ਪਏ ਆ ਦੋ ਤਿੰਨ ਵਧੀਆ। ਇੱਕ ਤਾਂ ਮੇਰੀ ਮਾਤਾ ਵਾਲਾ ਸੀ, ਉਹ ਸਾਂਭ ਕੇ ਰੱਖਿਆ ਹੋਇਆ। ਉਹ ਟਰੰਕਾਂ ਦੇ ਵਿੱਚ ਚਾਰ ਹਜ਼ਾਰ ਪੰਨਾ ਜਿੰਦੇ ਲਾ ਕੇ ਜੱਜ ਸਾਹਿਬ ਦੇ ਕੋਲ ਭੇਜਿਆ ਸੀ। ਉਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਗਵਾਹ ਸੀ। ਅੱਛਾ ਬਈ, ਜੇ ਉਹ ਸਾਰੇ ਮੁਕਰਾਏ ਜਾਣ, ਮੰਨ ਕੇ ਚੱਲੋ ਗਵਾਹ ਖਰੀਦੇ ਜਾਣ, ਕਿਉਂਕਿ ਅਰਬਾਂ ਖਰਬਾਂ ਦੇ ਮਾਲਕ ਨੇ ਬੰਦੇ ਇਹ, ਪਰ ਆਪਾਂ ਤਾਂ ਨਹੀਂ ਮੁੱਕਰ ਸਕਦੇ, ਆਪਾਂ ਤਾਂ ਨਹੀਂ ਵਿਕਦੇ, ਨਾ ਸਾਨੂੰ ਕੋਈ ਖਰੀਦ ਸਕਦਾ। ਅਸੀਂ ਤਾਂ ਅੱਜ ਵੀ ਕਾਇਮ ਆ। ਜੇ ਕਿਤੇ ਮਾਨਯੋਗ ਹਾਈ ਕੋਰਟ ਨੇ ਬੁਲਾ ਲਿਆ ਮੈਨੂੰ, ਮੈਂ ਕਹੂੰਗਾ ਜੀ ਵੀ ਪੰਜਾਬ ਦਾ ਹਜ਼ਾਰਾਂ ਨੌਜਵਾਨ ਇਹ ਮਜੀਠੀਏ ਦੇ ਚਿੱਟੇ ਨੇ ਮਰਵਾਇਆ ਜੀ, ਚਿੱਟੇ ਨਾਲ ਮਰਿਆ ਜੀ, ਅਸੀਂ ਤਾਂ ਕਹਿ ਦਿਆਂਗੇ ਜੀ।
ਹੁਣ ਕਈਆਂ ਦੇ ਚਲੂਣੇ ਹੋਰੋਂ ਵੀ ਲੜੇ ਸੀ। ਮੈਨੂੰ ਬੜਿਆਂ ਨੇ ਪਤਾ ਕਿ ਗਿਆਨੀ ਜੀ ਉਹ ਜਿਹੜਾ ਕੇਸ ਸੀ ਨਾ, ਉਹ ਤਾਂ ਚਿੱਟੇ ਦਾ ਥੋੜੀ ਸੀ, ਉਹ ਤਾਂ ਆਮਦਨ ਤੋਂ ਵੱਧ ਜਾਇਦਾਦ ਕਿੱਦਾਂ ਬਣਾਈ ਉਹ ਕੇਸ ਸੀ। ਲੈ ਉਹ ਭਰਾਵੋ, ਜਿਨ੍ਹਾਂ ਨੇ ਸੰਗਲ ਪਾਉਣੇ ਸੀ ਨਾ, ਉਹਨਾਂ ਨੂੰ ਪਤਾ ਸੀ ਜਿਹੜੀਆਂ ਕਿੱਲੇ ਤੇ ਮੱਝਾਂ ਬੰਨੀਆਂ ਹੁੰਦੀਆਂ ਨੇ, ਦੋ ਤਿੰਨ ਕੁ ਉਹ ਹੁੰਦੀਆਂ ਜਿਹੜੀਆਂ ਦੁੱਧ ਦਿੰਦੀਆਂ ਨੇ, ਦੋ ਤਿੰਨ ਕੁ ਜਿਹੜੀਆਂ ਦੁੱਧੋਂ ਹਟੀਆਂ ਹੁੰਦੀਆਂ ਨੇ, ਤੇ ਜਿਹੜੀਆਂ ਦੁੱਧੋਂ ਹਟੀਆਂ ਹੁੰਦੀਆਂ ਨੇ ਤੇ ਫਿਰ ਉਹ ਹਰੇ ਵੱਲ ਜ਼ਿਆਦਾ ਮੂੰਹ ਮਾਰਦੀਆਂ ਨੇ, ਉਹਦੇ ਮੋਟੇ ਸੰਗਲ ਪਾਏ ਹੁੰਦੇ ਆ, ਕਿੱਲਾ ਵੀ ਪੂਰਾ ਮਜ਼ਬੂਤ ਕਰਕੇ ਗੱਡਿਆ ਹੁੰਦਾ। ਤੇ ਜਿਨ੍ਹਾਂ ਨੇ ਕੋਰਟ ਵਿੱਚ ਕੇਸ ਲਾਇਆ ਸੀ ਉਹਨਾਂ ਨੂੰ ਪਤਾ ਸੀ ਵੀ ਚਿੱਟੇ ਦਾ ਸਬੂਤ ਤਾਂ ਘਰੋਂ ਮਿਲਣਾ ਨਹੀਂ ਹੁਣ, ਹਾਂ ਵੀ ਜਿਹੜਾ ਆਹ ਹਜ਼ਾਰਾਂ ਕਰੋੜਾਂ ਰੁਪਈਆ ਬਣਾਇਆ, ਪ੍ਰਾਪਰਟੀ ਬਣਾਈ, ਵੀ ਇਹ ਸਬੂਤ ਇਹਨਾਂ ਨੂੰ ਦੇਣੇ ਪੈਣਗੇ, ਤਾਂ ਕਰਕੇ ਅਗਲੇ ਨੇ ਜੂੜ ਪਾਇਆ। ਵਧੀਆ ਜੂੜ ਪਾਇਆ ਅਗਲਿਆਂ ਨੇ, ਸਮਝ ਆਈ ਗੱਲ? ਤੇ ਹੁਣ ਇੱਕ ਹੋਰ ਗੱਲ ਕਹਿਣੀ ਹੈ ਜੀ, ਮਾਫ ਕਰਨਾ, ਇਹ ਗੱਲ ਕਹਿਣੀ ਜ਼ਰੂਰੀ ਹੈ। ਆ ਜਿਹੜੇ ਦੋ ਕੁ ਦਿਨ ਪਹਿਲਾਂ ਬਾਹਲਾ ਟੱਪਦੇ ਸੀ ਨਾ, ਵੈਸੇ ਮੈਂ ਜਵਾਬ ਦੇਤਾ ਸੀ, ਅਕਾਲੀ ਤਾਂ ਕਹਿੰਦੇ ਰਾਤੇ ਰਾਤ ਅਦਾਲਤ ਲਵਾ ਕੇ ਬੀਬੀ ਕੰਚਨ ਕੌਰ ਨੂੰ, ਕੰਚਨਪ੍ਰੀਤ ਨੂੰ ਰਿਹਾ ਕਰਵਾ ਲੈਂਦੇ ਨੇ, ਕਹਿੰਦੇ ਸੀ ਨਾ, ਤੇ ਹੁਣ ਕਰਵਾਓ। ਠੋਕਤਾ ਅਗਲਿਆਂ ਨੇ, ਅਰਜੀ ਰੱਦ ਕਰਤੀ, ਹੁਣ ਕਰਵਾਓ ਰਿਹਾ। ਜਾਓ ਨਾਭੇ, ਸੁੱਖੇ ਗੱਪੀ ਨੂੰ ਲੈ ਜਾਓ, ਨਾਲ ਜਿਹੜੀ ਕਹਿੰਦੇ ਹੁੰਦੇ ਝੋਨਾ ਪਰਾਲੀ ਹੈ, ਉਹਨੂੰ ਵੀ ਲੈ ਜਾਓ ਨਾਲ, ਲੈ ਜਾਓ ਉਹਨੂੰ ਵੀ ਨਾਲ ਬੀਬੀ ਨੂੰ, ਨਾਭੇ ਜਾਓ। ਹੁਣ ਤਾਂ ਮੈਂ ਗੱਲ ਹੁਣ ਮੌਕੇ ਤੇ ਫੇਰ ਚੇਤੇ ਆ ਗਈ, ਲੈ ਸਰਾਣੇ ਵਾਲੀ, ਸਰਾਣੇ ਦੀ ਲੋੜ ਨਹੀਂ ਪੈਣੀ, ਹੁਣ ਤਾਂ ਗਰਮ ਕੰਬਲ ਚਾਹੀਦੇ ਨੇ, ਠੰਡੀਆਂ ਰਾਤਾਂ ਕੱਟਣੀਆਂ ਪੈਣਗੀਆਂ। ਚਲੋ ਉੱਦਾਂ ਤੁਹਾਡੇ ਕੋਲੇ ਲੁੱਟ ਖਸੁੱਟ ਦਾ ਪੈਸਾ ਬਹੁਤ ਹੈ, ਜੇਲ੍ਹ ਜੁਲ੍ਹ ਨੂੰ ਦੇ ਦਿਆ ਕਰੋ ਪੰਜ ਸੱਤ ਲੱਖ ਰੁਪਈਆ, ਭੱਠੀ ਪੁੱਠੀ ਲਾ ਲਿਆ ਕਰੋ ਅੰਦਰ, ਵਧੀਆ ਵਿਸਕੀ ਮੰਗਾ ਲਿਆ ਕਰੋ, ਚਿਕਨ ਚੁਕਨ ਮੰਗਾ ਲਿਆ ਕਰੋ, ਵਧੀਆ ਦੇਸੀ ਆਂਡੇ ਮੰਗਾ ਲਿਆ ਕਰੋ, ਮੱਛੀ ਮੁੱਛੀ ਮੰਗਾ ਲਿਆ ਕਰੋ। ਇਹ ਚੀਜ਼ਾਂ ਜ਼ਰੂਰੀ ਨੇ ਠੰਡ ਵਾਸਤੇ।
ਕਿਉਂਕਿ ਤੁਸੀਂ ਅਕਾਲੀ ਤਾਂ ਨੀਲੀਆਂ ਪੱਗਾਂ ਬੰਨ੍ਹ ਕੇ ਬੰਨ ਬੰਨ ਬੰਨਣ ਕਰਕੇ ਬਣੇ ਹੋ, ਤੁਸੀਂ ਉੱਦਾਂ ਅਕਾਲੀ ਥੋੜ੍ਹੇ ਹੋ। ਅੱਗ ਸਵਾਹ ਬਥੇਰੀ ਖਾਂਦੇ ਰਹੇ ਹੋ। ਹੁਣ ਠੰਡੀਆਂ ਰਾਤਾਂ ਹਲੇ ਤਾਂ ਲੈ ਦਸੰਬਰ ਚੱਲਦਾ ਹੈ, ਜਨਵਰੀ ਆਉਣੀ ਹੈ, ਫਰਵਰੀ ਆਉਣੀ ਹੈ। ਇਹ ਦੋ ਮਹੀਨੇ ਤਾਂ ਠੰਡ ਦੇ ਪੂਰੇ ਕੜਾਕੇ ਵਾਲੀ ਠੰਡ ਹੁੰਦੀ ਹੈ, ਕੋਰਾ ਪੈਂਦਾ ਹੁੰਦਾ ਹੈ। ਇਹਦੇ ਵਿੱਚ ਤਾਂ ਜ਼ਰੂਰੀ ਹੈ ਮਾਸ ਮਿੱਟੀ ਖਾਣਾ, ਕਾਲੀ ਨਾਗਣੀ ਖਾਣੀ, ਅਣਪਚ ਡੋਡੇ ਜ਼ਰੂਰੀ ਹੁੰਦੇ ਆ। ਪਰ ਉੱਦਾਂ ਮੇਰੀਆਂ ਗੱਲਾਂ ਚੇਤੇ ਤਾਂ ਆਉਂਦੀਆਂ ਹੋਣਗੀਆਂ ਨਾ, ਮੈਂ ਕਿਹਾ ਸੀ ਚੇਤੇ ਤਾਂ ਆਉਂਦੀਆਂ ਹੋਣਗੀਆਂ। ਹੁਣ ਬੇਸ਼ਰਮੀ 'ਚ ਫੋਨ ਤਾਂ ਮੈਨੂੰ ਕਰ ਨਹੀਂ ਸਕਦੇ ਵੀ ਕਿਹੜੇ ਮੂੰਹ ਨਾਲ ਕਵਾਂਗੇ। ਅੱਛਾ, ਫਿਰ ਸਿੱਧਾ ਮੈਨੂੰ ਬੂਟਾ ਨਹੀਂ ਕਹਿ ਸਕਦੇ, ਫਿਰ ਗਿਆਨੀ ਜੀ ਕਹਿਣਾ ਪਊ, ਇਹ ਪੰਗਾ। ਇਹ ਵੀ ਜ਼ਰੂਰੀ ਹੈ ਨਾ, ਕਿਉਂਕਿ ਉੱਦਾਂ ਫਿਰ ਇਹ ਕਹਿਣ ਜਾਣਦੇ ਨੇ ਥਾਣੇਦਾਰ ਨੂੰ ਉਰੇ ਆ ਓਏ, ਉਰੇ ਆ ਓਏ, ਤੇ ਮੈਨੂੰ ਕਹਿ ਨਹੀਂ ਸਕਦੇ। ਜੇ ਮੈਨੂੰ ਕਿਹਾ ਬੂਟੇ, ਮੈਂ ਛਿੱਤਰ ਫੇਰੂ ਫੜ ਕੇ। ਪਹਿਲਾਂ ਇਹਨੂੰ ਪਿਆਰ ਨਾਲ ਫਤਿਹ ਬੁਲਾਉਣੀ ਪਊ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਜੀ ਹੋਰ ਕੀ ਹਾਲ ਨੇ, ਕਹਿਣਾ ਪਊ। ਫਤਿਹ ਤਾਂ ਬੁਲਾਵਾਂਗੇ ਅਸੀਂ, ਅਸੀਂ ਵੈਰੀ ਨਹੀਂ ਹੈਗੇ, ਤੁਹਾਡੀਆਂ ਕਰਤੂਤਾਂ ਦੇ ਵੈਰੀ ਹਾਂ ਅਸੀਂ। ਹੁਣ ਕਿਸੇ ਨੀਲੀ ਪੱਗ ਵਾਲੇ ਕੋਲੇ, ਅਕਲੋਂ ਖਾਲੀ ਕੋਲੇ ਕੋਈ ਜਵਾਬ ਹੈਗਾ? ਠੋਕਤਾ ਨਾ। ਚਮਕੀਲਾ ਸਾਹਿਬ ਨੇ ਨਾ ਐਵੇਂ ਨਹੀਂ ਗੱਲਾਂ ਕਹੀਆਂ ਸੀ, ਐਵੇਂ ਥੋੜ੍ਹੀ ਕਹੀਆਂ ਸੀ, ਸੱਚ ਕਹੀਆਂ ਸੀ। ਤੇ ਹੁਣ ਜਿਹੜੀ ਮੈਂ ਗੱਲ ਕਹੀ ਹੈ, ਇਹ ਚਲੂਣੇ ਲੜਨ ਲਾਊਗੀ ਲਾਊਗੀ। ਅੱਛਾ ਚਲੋ ਹੁਣ ਪਤੇ ਦੀ ਗੱਲ ਕਰ ਲਈਏ ਵੀ ਜਿਹੜੀ ਚਾਰਜ ਸ਼ੀਟ ਪੇਸ਼ ਕੀਤੀ ਸੀ, ਦਾਖਲ ਕੀਤੀ ਸੀ ਮਾਨਯੋਗ ਹਾਈ ਕੋਰਟ ਦੇ ਵਿੱਚ ਜਾਂ ਮੋਹਾਲੀ ਅਦਾਲਤ ਵਿੱਚ, ਉਹਦੇ ਵਿੱਚ ਪ੍ਰੂਫ ਕੀ ਕੀਤਾ ਗਿਆ ਵੀ ਪੰਜ ਸੌ ਤੋਂ ਸਾਢੇ ਸੱਤ ਸੌ ਕਰੋੜ ਤੱਕ ਦੀ ਪ੍ਰਾਪਰਟੀ ਅਗਲੇ ਨੇ ਪ੍ਰੂਫ ਕਰਤੀ ਵੀ ਇਹ ਕਿੱਥੋਂ ਬਣਾਈ ਹੈ। ਇਹ ਤਾਂ ਪ੍ਰੂਫ ਕੀਤੀ ਹੈ। ਜਿਹੜੇ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਫਲੈਟ, ਟਰੱਕ, ਦੁਬਈ ਦੇ ਵਿੱਚ, ਇੱਥੇ ਅੱਗ ਸਵਾਹ ਦੁਕਾਨਾਂ ਵਗੈਰਾ ਹੋਰ ਕੁਛ ਆ, ਉਹ ਤਾਂ ਹਲੇ ਬਾਕੀ ਹੈ। ਸਾਢੇ ਸੱਤ ਸੌ ਕਰੋੜ ਤੱਕ ਤਾਂ ਪ੍ਰੂਫ ਕਰਤਾ ਅਗਲਿਆਂ ਨੇ ਕੋਰਟ ਦੇ ਵਿੱਚ। ਹੁਣ ਜੱਜ ਸਾਹਿਬ ਨੂੰ ਪਤਾ ਸੀ ਵੀ ਚਾਲੀ ਹਜ਼ਾਰ ਪੰਨਾ ਕੌਣ ਪੜ੍ਹੂ। ਜੇ ਮੈਂ ਵੀ ਰੋਜ਼ ਦੋ ਘੰਟੇ ਪੜ੍ਹਦਾ ਮੰਨ ਕੇ ਚੱਲੋ ਤਾਂ ਵੱਧ ਤੋਂ ਵੱਧ ਦਸ ਪੰਨੇ, ਵੀਹ ਪੰਨੇ, ਇਦੋਂ ਵੱਧ ਤਾਂ ਪੜ੍ਹੇ ਨਹੀਂ ਜਾਂਦੇ।
ਨਾਲੇ ਜਿਹੜੀ ਚੀਜ਼ ਆਪਾਂ ਪੜ੍ਹਨੀ ਤਾਂ ਸਟੋਰੀ ਹੁੰਦੀ ਹੈ, ਉਹ ਤਾਂ ਥੋੜ੍ਹਾ ਜਿਹਾ ਇੰਟਰਸਟ ਬਣ ਜਾਂਦਾ। ਪਰ ਜੱਜ ਸਾਹਿਬ ਨੇ ਤਾਂ ਜਿਹੜੇ ਤੁਹਾਡੇ ਕਾਲੇ ਚਿੱਠੇ ਨੇ ਉਹ ਪੜ੍ਹਨੇ ਨੇ, ਉਹ ਪੜ੍ਹਨੇ ਸੌਖੇ ਥੋੜ੍ਹੀ ਹੈ। ਪਤਾ ਲੱਗ ਗਿਆ, ਰੀਡਰ ਸਾਹਿਬਾਨਾਂ ਨੇ ਫਟਾਫਟ ਐ ਮਾਰਕਾ ਮਾਰ ਕੇ ਦੇਤਾ ਵੀ ਆ ਪਿਆ, ਆ ਪਿਆ, ਆ ਪਿਆ, ਆ ਪਿਆ। ਸਾਰੇ ਮਾਲਵੇ ਦੀ ਕਰਤੂਤ ਦੱਸਤੀ ਵੀ ਆਹ ਸਰਪੰਚ ਸੀ, ਆਹ ਮੁੰਡਾ ਮਰਿਆ, ਆਹ ਥਾਣੇਦਾਰ, ਆਹ ਫਲਾਨਾ, ਆਹ ਧਮਕਾ, ਸਾਰਾ ਕੁਝ ਲਿਖਤਾ ਅਗਲੇ ਨੇ। ਜਿੱਥੇ ਘਾਟ ਰਹਿ ਗਈ ਉੱਥੇ ਆਪਾਂ ਬੈਠੇ ਹਾਂ, ਜਿੱਥੇ ਮਾੜੀ ਮੋਟੀ ਘਾਟ ਰਹੂਗੀ ਨਾ ਉੱਥੇ ਆਪਾਂ ਬੈਠੇ ਹਾਂ ਜੀ। ਉਹ ਕਹਿੰਦੇ ਨੇ ਖਾਲੀ ਥਾਂ ਭਰੋ, ਤੇ ਉਹ ਖਾਲੀ ਥਾਂ ਭਰਨ ਵਾਸਤੇ ਪੈਨ ਸਾਡੇ ਕੋਲ ਆ ਦੇਖੋ ਚਾਰ ਪੰਜ ਰੰਗੇ ਹੈ, ਹੈ ਤਾਂ ਦਸ ਪੰਦਰਾਂ ਥੱਲੇ ਪਿਆ ਬਾਕਸ ਵਿੱਚ, ਉਹ ਖਾਲੀ ਥਾਂ ਆਪਾਂ ਭਰ ਦਿਆਂਗੇ। ਡੈਸ਼ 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 ਕੀ ਭਰਾਂਗੇ? ਚਿੱਟਾ ਚਿੱਟਾ ਚਿੱਟਾ, ਮਜੀਠੀਆ ਮਜੀਠੀਆ, ਮਾਝੇ ਦੀ ਮੈਲ, ਮਾਝੇ ਦੀ ਮੈਲ, ਇਹ ਆਪਾਂ ਭਰ ਦਿਆਂਗੇ। ਹੋਰ ਦੱਸੋ, ਇਹ ਜਿਹੜੀਆਂ ਗੱਲਾਂ ਬੋਲੀਆਂ ਨੇ ਨਾ, ਜੇ ਕਿਸੇ ਦੀ ਧੌਣ ਵਿੱਚ ਕਿੱਲਾ ਹੋਵੇ, ਟਿੰਗੜ ਦਾ ਹੋਵੇ ਕੋਈ, ਤਾਂ ਉਹ ਗੱਲ ਕਰ ਸਕਦਾ, ਜਦੋਂ ਮਰਜ਼ੀ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।